ਗੁਰੂ ਪਿਆਰਿਓ, ਅੱਜ ਦੀ ਕਵਿਤਾ ਮੇਰੀ ਗੁਰੂ ਦੀ ਮਹਿਮਾ ਬਾਰੇ ਹੈ, ਜਿਸ ਦਾ ਸੀਰਸ਼ਕ ਹੈ ਅੱਜ ਦਾ ਕਿ ਭਰ ਭਰ ਦਾਤਾਂ ਵਰਤਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਵੈਸੇ ਤਾਂ ਇਹ ਇੰਸਟਰੂਮੈਂਟਾਂ ਦੇ ਨਾਲ ਹੁੰਦਾ ਤੇ ਬਹੁਤ ਚੰਗਾ ਇਸ ਦਾ ਮਤਲਬ ਇਹ ਬਣਨਾ ਸੀ, ਵੀਡੀਓ ਚੰਗੀ ਬਣ ਜਾਣੀ ਸੀ। ਪਰ ਚਲੋ ਭਗਤ ਪਿਆਰਿਓ, ਜਿਸ ਤਰ੍ਹਾਂ ਦੇ ਨਾਲ ਵਾਹਿਗੁਰੂ ਨੂੰ ਜੋ ਮਨਜ਼ੂਰ ਹੈ, ਤੇ ਕਵਿਤਾ ਪੇਸ਼ ਕਰਨ ਲੱਗਿਆ ਮਹਿਮਾ ਗੁਰੂ ਦੀ, ਤੇ ਜਰਾ ਧਿਆਨ ਨਾਲ ਸੁਣਿਓ। ਉਹ ਸਿਰ ਤੇ ਦਸਤਾਰ ਵੇਖੋ, ਮੱਥੇ ਤੇ ਨੂਰ ਉਹਦੇ। ਸਿਰ ਤੇ ਦਸਤਾਰ ਵੇਖੋ, ਮੱਥੇ ਤੇ ਨੂਰ ਉਹਦੇ। ਸੰਗਤਾਂ ਦੇ ਵਿਹੜੇ ਬੰਨੇ ਲਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਭਰ ਭਰ ਦਾਤਾਂ ਵਰਤਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਉਹ ਸਿਰ ਤੇ ਦਸਤਾਰ ਵੇਖੋ, ਮੱਥੇ ਤੇ ਨੂਰ ਉਹਦੇ। ਸੰਗਤਾਂ ਦੇ ਵਿਹੜੇ ਬੰਨੇ ਲਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਭਰ ਭਰ ਦਾਤਾਂ ਵਰਤਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਵਿੱਚੋਂ ਸੱਚਖੰਡ ਬੈਠਾ ਖੋਲ੍ਹ ਕੇ ਭੰਡਾਰ ਜੀ, ਆਵੇ ਨਾ ਤੋਟ ਕਦੇ ਵੀ ਉਹਦੇ ਘਰ ਬਾਰ ਜੀ। ਵਿੱਚੋਂ ਸੱਚਖੰਡ ਬੈਠਾ ਖੋਲ੍ਹ ਕੇ ਭੰਡਾਰ ਜੀ, ਆਵੇ ਨਾ ਤੋਟ ਕਦੇ ਵੀ ਉਹਦੇ ਘਰ ਬਾਰ ਜੀ। ਕੱਖਾਂ ਤੋਂ ਲੱਖਾਂ ਦੇ ਬਣਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਭਰ ਭਰ ਦਾਤਾਂ ਵਰਤਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਸਾਰੇ ਭੁੱਖਿਆਂ ਨੂੰ ਭੋਜਨ ਛਕਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਸਰਧਾ ਦੇ ਨਾਲ ਜੋ ਵੀ ਆਉਂਦਾ ਸਵਾਲੀ ਏ, ਦਰ ਉਹਦੇ ਤੋਂ ਕਦੇ ਜਾਵਦਾ ਨਾ ਖਾਲੀ ਏ। ਸਰਧਾ ਦੇ ਨਾਲ ਜੋ ਵੀ ਆਉਂਦਾ ਸਵਾਲੀ ਏ, ਦਰ ਉਹਦੇ ਤੋਂ ਕਦੇ ਜਾਵਦਾ ਨਾ ਖਾਲੀ ਏ। ਸੰਗਤਾਂ ਨੂੰ ਲੱਖਾਂ 'ਚ ਖੜਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਭਰ ਭਰ ਦਾਤਾਂ ਵਰਤਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ। ਰੋਗੀਆਂ ਦੇ ਰੋਗ ਮਿਟਾਈ ਜਾਵਦਾ ਜੀ ਮਾਤਾ ਤ੍ਰਿਪਤਾ ਦਾ ਲਾਡਲਾ।
ਉਹਦੇ ਤਾਂ ਖੇਡ ਨਿਆਰੇ, ਕੀ ਕੀ ਮੈਂ ਦੱਸਾਂ ਜੀ। ਉਹਦੇ ਤਾਂ ਖੇਡ ਨਿਆਰੇ, ਕੀ ਕੀ ਮੈਂ ਦੱਸਾਂ ਜੀ। ਇੱਕ ਦੀ ਗੱਲ ਨਹੀਂ ਉਹਨੇ ਤਾਰੇ ਐ ਲੱਖਾਂ ਜੀ। ਇੱਕ ਦੀ ਗੱਲ ਨਹੀਂ ਉਹਨੇ ਤਾਰੇ ਐ ਲੱਖਾਂ ਜੀ। ਉਹ ਸਾਰਿਆਂ ਦੀ ਵਿਗੜੀ ਬਣਾਈ ਜੰਮਦਾ ਜੀ, ਮਾਤਾ ਤ੍ਰਿਪਤਾ ਦਾ ਲਾਡਲਾ। ਭਰ ਭਰ ਦਾਤਾਂ ਵਰਤਾਈ ਜੰਮਦਾ ਜੀ, ਮਾਤਾ ਤ੍ਰਿਪਤਾ ਦਾ ਲਾਡਲਾ। ਕੌੜੇ ਰੀਠਿਆਂ ਨੂੰ ਸ਼ਹਿਦ ਬਣਾਈ ਜੰਮਦਾ ਜੀ, ਮਾਤਾ ਤ੍ਰਿਪਤਾ ਦਾ ਲਾਡਲਾ। ਮਾਵਾਂ ਨੂੰ ਪੁੱਤਰ ਦੇਵੇ, ਭੈਣਾਂ ਨੂੰ ਵੀਰ ਜੀ। ਮਾਵਾਂ ਨੂੰ ਪੁੱਤਰ ਦੇਵੇ, ਭੈਣਾਂ ਨੂੰ ਵੀਰ ਜੀ। ਪਲਾਂ 'ਚ ਜਗਾਈ ਜਾਵੇ ਸੁੱਤੀ ਤਕਦੀਰ ਜੀ। ਪਲਾਂ 'ਚ ਜਗਾਈ ਜਾਵੇ ਸੁੱਤੀ ਤਕਦੀਰ ਜੀ। ਉਹ ਸਾਰਿਆਂ ਦੀ ਵਿਗੜੀ ਬਣਾਈ ਜੰਮਦਾ ਜੀ, ਮਾਤਾ ਤ੍ਰਿਪਤਾ ਦਾ ਲਾਡਲਾ। ਭਰ ਭਰ ਦਾਤਾਂ ਵਰਤਾਈ ਜੰਮਦਾ ਜੀ, ਮਾਤਾ ਤ੍ਰਿਪਤਾ ਦਾ ਲਾਡਲਾ। ਉਹ ਸਾਰਿਆਂ ਦੇ ਦੁੱਖੜੇ ਮਿਟਾਈ ਜੰਮਦਾ ਜੀ, ਮਾਤਾ ਤ੍ਰਿਪਤਾ ਦਾ ਲਾਡਲਾ। ਸਾਰਿਆਂ ਦੇ ਦੁੱਖੜੇ ਮਿਟਾਈ ਜੰਮਦਾ ਜੀ, ਮਾਤਾ ਤ੍ਰਿਪਤਾ ਦਾ ਲਾਡਲਾ। ਭਰ ਭਰ ਦਾਤਾਂ ਵਰਤਾਈ ਜੰਮਦਾ ਜੀ, ਮਾਤਾ ਤ੍ਰਿਪਤਾ ਦਾ ਲਾਡਲਾ। ਸਿਰ ਤੇ ਦਸਤਾਰ ਵੇਖੋ, ਮੱਥੇ ਤੇ ਨੂਰ ਉਹਦੇ। ਸੰਗਤਾਂ ਦੇ ਵਿਹੜੇ ਬੰਨੇ ਲਾਈ ਜੰਮਦਾ ਜੀ, ਮਾਤਾ ਤ੍ਰਿਪਤਾ ਦਾ ਲਾਡਲਾ। ਗੁਰੂ ਪਿਆਰਿਓ, ਜੇ ਇਹ ਗੁਰੂ ਜੀ ਦੀ ਮਹਿਮਾ ਆਪ ਜੀ ਨੂੰ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ, ਤਾਂ ਕਿ ਆਪ ਜੀ ਦਾ ਵੀਰ ਅੱਗੇ ਨੂੰ ਗੁਰੂ ਜੀ ਚਰਨ ਸ਼ਰਨ ਦੇ ਵਿੱਚ ਬਹਿ ਕੇ ਇਹੋ ਜਿਹੀਆਂ ਕਵਿਤਾਵਾਂ, ਮਹਿਮਾ, ਬੇਨਤੀਆਂ ਆਪ ਜੀ ਦੇ ਪੇਸ਼ ਕਰਦਾ ਰਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਕੋਈ ਵੀ ਮਿਸਟੇਕ ਹੋਵੇ ਤਾਂ ਆਪਣਾ ਛੋਟਾ ਵੱਡਾ ਵੀਰ ਸਮਝ ਕੇ ਮਾਫ ਕਰ ਦੇਣਾ। ਬਹੁਤ ਬਹੁਤ ਕਿਰਪਾ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ। ਸੋ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ।